ਮਾਹਲਾ ਸਾਹਿਬ, ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦੌਰਾ ਕੀਤਾ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ ਜਾਂ ਕਿਸ ਤਰ੍ਹਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋ ਅੱਜ ਦੀਆਂ ਚੋਣਾਂ ਸੰਬੰਧੀ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਪਰਸੋਂ ਕਤਲ ਹੋਇਆ ਉਹਦੀ ਗੱਲ ਕਰੂੰਗਾ ਕਿ ਬਹੁਤ ਅਣਸੁਖਾਵੀਂ ਘਟਨਾ ਜਿਹੜੀ ਹੋਈ ਹੈ, ਉਹ ਇਲੈਕਸ਼ਨਾਂ ਨਾਲ ਸੰਬੰਧਿਤ ਹੀ ਹੈ।
ਜੀ।
ਬੇਸ਼ੱਕ ਅਫਸਰ ਜਾਂ ਐਮਐਲਏ ਜਾਂ ਹੋਰ ਗੱਲਾਂ ਕਰਦੇ ਸੀ, 60-70 ਬੰਦੇ ਆਉਣੇ, 15-20 ਘਰਾਂ ਦੇ ਤਖਤੇ ਬਾਹਰ ਵੱਢਣੇ, 6-7 ਲੋਕਾਂ ਦੇ ਸੱਟਾਂ ਮਾਰਨੀਆਂ, ਇਹ ਕੋਈ ਦੁਸ਼ਮਣੀ ਵਾਲੀ ਗੱਲ ਨਹੀਂ। ਤਾਂ ਸਿਰਫ ਐਮਐਲਏ ਉੱਥੇ ਗਿਆ ਸੀ ਉਸ ਜਗ੍ਹਾ ਤੇ, ਤੇ ਲੋਕਾਂ ਨੇ ਪੁੱਛਿਆ ਵੀ ਸਾਡਾ ਕੀਤਾ ਕੀ ਹੈ। ਇਸ ਗੁੱਸੇ 'ਚ ਆ ਕੇ ਦਹਿਸ਼ਤ ਪਾਉਣ ਵਾਸਤੇ ਗਏ ਸੀ ਕਿ ਸਾਡੇ ਪਿੰਡ 'ਚ ਵੋਟ ਆ ਜਿਹੜੀ ਉਹ ਨਾ ਪੋਲ ਹੋਵੇ, ਜਿਹੜੀ ਦੂਜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਪੈਣੀ। ਪਰ ਉਹ ਅਚਾਨਚੱਕ ਸੱਟ ਵੱਜੀ ਤੇ ਬੰਦਾ ਜਿਹੜਾ ਵਿਚਾਰਾ ਮਰ ਗਿਆ, ਇਹ ਜਹਾਨ ਤੋਂ ਚਲਾ ਗਿਆ। ਸਰਦਾਰ ਸੁਖਵਿੰਦਰ ਸਿੰਘ ਦਾ ਅਫਸੋਸ ਕਰਦਾ।
ਹੈਲੋ।
ਅੱਜ ਸਵੇਰ ਤੋਂ ਲੈ ਕੇ ਸਾਰੇ ਨਗਰਾਂ ਦੇ ਵਿੱਚ ਹੁੰਦਾ ਹੋਇਆ ਮੈਂ ਰਾਜਪੁਰ ਪਹੁੰਚਿਆ। ਸਾਡੇ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੇ ਸਰਦਾਰ ਕੱਤਰ ਸਿੰਘ, ਇਹਨਾਂ ਦੀ ਧਰਮ ਪਤਨੀ ਹੈ ਬੀਬੀ ਜੀ, ਤੇ ਦੂਜਾ ਸਰਦਾਰ ਨਿਰਭੈ ਸਿੰਘ ਬਲਾਕ ਸੰਮਤੀ ਦਾ ਜਿਹੜਾ ਇੱਥੋਂ ਇਲੈਕਸ਼ਨ ਲੜ ਰਿਹਾ ਮੈਂ, ਸਤਪਾਲ ਸਿੰਘ ਇੱਥੋਂ ਜਿਹੜਾ ਇਲੈਕਸ਼ਨ ਲੜ ਰਿਹਾ, ਦੋ ਪਿੰਡਾਂ ਢਿਲਵਾਂ ਵਾਲਾ ਤੇ ਆਪਣਾ ਥਾਂ। ਇਸ ਕਰਕੇ ਬਹੁਤ ਵਧੀਆ ਮਾਹੌਲ ਵੇਖਣ ਨੂੰ ਮਿਲਿਆ ਕਿ ਲੋਕਾਂ 'ਚ ਉਤਸ਼ਾਹ ਹੈ। ਜਿਹੜੇ ਗਏ ਸੀ ਝਾੜੂ ਨੂੰ ਵੋਟਾਂ ਪਾਈਆਂ ਸੀ ਜਿਨ੍ਹਾਂ ਨੇ ਜਾਂ ਕਾਂਗਰਸ ਨੂੰ ਪਾਈਆਂ, ਆਟੋਮੈਟਿਕ ਵਾਪਸ ਆਏ। ਬਹੁਤ ਵਧੀਆ ਮਾਹੌਲ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ। ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ ਹੋਊਗੀ। ਇਹ ਇਲੈਕਸ਼ਨ ਨੇ 27 ਦਾ ਮੁੱਢ ਬੰਨ੍ਹ ਦੇਣਾ, ਜਿਹੜਾ 2027 ਦੇ ਵਿੱਚ ਆਉਣ ਵਾਲੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ, ਜਿਹਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਅੱਜ ਸਵੇਰੇ ਜੈਲਦਾਰ ਬਲਵਿੰਦਰ ਸਿੰਘ ਵਾਂਦਰ ਨਾਲ ਜਦੋਂ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਕੁਝ ਖਦਸ਼ਾ ਜ਼ਾਹਰ ਕੀਤਾ ਸੀਗਾ। ਉਹਨਾਂ ਨੇ ਬੇਸ਼ੱਕ ਕਿਹਾ ਸੀਗਾ ਕਿ ਹੁਣ ਤੱਕ ਦੀ ਜਿਹੜੀ ਸਥਿਤੀ ਹੈ ਉਹ ਠੀਕ ਹੈ, ਪਰ ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ ਹੈ, ਸਾਨੂੰ ਖਦਸ਼ਾ ਜ਼ਰੂਰ ਹੈ।
ਉਹਦੇ 'ਚ ਇਹ ਹੈ ਵੀ ਆਫ the record ਐਮਐਲਏ ਸਾਹਿਬ ਇੱਥੋਂ ਦੇ ਜਿਹੜੇ, ਜਿਨ੍ਹਾਂ ਨੇ ਪਹਿਲਾਂ ਕੋਟਲਾ ਮੇਹਰ ਸਿੰਘ ਵਾਲੇ ਕਤਲ ਕਰਾਇਆ ਸੀ, ਪੰਚਾਇਤੀ ਚੋਣਾਂ ਇਹ ਤੁਹਾਨੂੰ ਪਤਾ, ਅਗਲੇ ਦਿਨ ਇਲੈਕਸ਼ਨ ਹੋਇਆ ਸੀ ਤਾਂ ਮਹਿਜ 40 ਵੋਟਾਂ ਪਈਆਂ ਸੀ, 1150 ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਈ ਸੀ।
ਜੀ।
ਸਰਪੰਚ ਵੀ ਅਕਾਲੀ ਦਲ ਦਾ ਸੀ, 9 ਮੈਂਬਰ ਵੀ ਅਕਾਲੀ ਦਲ ਦੇ ਸੀ। ਉਹਨੇ ਕਿਹਾ ਕਿ ਮੈਂ ਗਿਣਤੀ ਦੇ ਵਿੱਚ ਵੀ ਬੂਥ ਕੈਪਚਰ ਵੀ ਹੋਣਗੇ ਤੇ ਗਿਣਤੀ ਦੇ ਵਿੱਚ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਐਂਟਰੀ ਨਹੀਂ ਕਰਨ ਦੇਣੀ, ਕਿਉਂਕਿ ਬੇਈਮਾਨੀ ਸ਼ੁਰੂ ਤੋਂ ਮਨ ਦੇ ਵਿੱਚ ਧਾਰੀ ਹੋਈ ਹੈ। ਪਰ ਪਰਮਾਤਮਾ ਵੀ ਕੋਈ ਚੀਜ਼ ਆ, ਸੱਚੇ ਪਾਤਸ਼ਾਹ ਮਿਹਰ ਕਰੂਗਾ। ਦੋ ਕਤਲ ਹੋ ਜਾਣੇ ਇਹ ਸਰਕਾਰ ਦੀ ਟੈਨਿਓਰ ਦੇ ਵਿੱਚ, ਇਲੈਕਸ਼ਨ ਹੋਇਆ ਪੰਚਾਇਤਾਂ ਦਾ, ਉਦੋਂ ਕਤਲ ਹੋਇਆ ਬਾਘੇ ਪੁਰਾਣੇ ਹਲਕੇ 'ਚ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਇਆ, ਦੋ ਇਲੈਕਸ਼ਨ ਹੋਏ ਆ ਜਿਹੜੇ ਪਿੰਡਾਂ ਦੇ ਹੋਏ ਆ, ਹੁਣ ਫਿਰ ਕਤਲ ਹੋਇਆ। ਕਿਉਂਕਿ ਮੈਂ ਸਮਝਦਾ ਇਹ ਤੋਂ ਮਾੜੀ ਘਟਨਾ ਨਹੀਂ ਹੋ ਸਕਦੀ ਕਿ ਇਲੈਕਸ਼ਨਾਂ ਅਸੀਂ ਬੰਦੇ ਮਰਾ ਦਈਏ ਤਾਂ ਫਿਰ ਇਲੈਕਸ਼ਨ ਜਿੱਤ ਗਏ ਜਾਂ ਇਲੈਕਸ਼ਨ ਲੁੱਟ ਗਏ। ਇਹ ਗੱਲਾਂ ਕਦੇ ਨਹੀਂ ਹੁੰਦੀਆਂ, ਕਿਉਂਕਿ ਸਮਾਜ ਜਿਹੜਾ ਲੋਕਤੰਤਰ ਦਾ ਘਾਣ ਕਰਨਾ ਸਭ ਤੋਂ ਮਾੜਾ, ਕਿਉਂਕਿ ਸਾਨੂੰ ਵੇਖਣਾ ਚਾਹੀਦਾ ਕਿ ਅਸੀਂ ਕੁਝ ਕੀਤਾ, ਸਾਡੇ ਪੱਲੇ ਕੀ ਹੈ। ਭਲਾ ਉਹ ਆਪੋਜੀਸ਼ਨ ਪਾਰਟੀ ਹੋਵੇ ਤੇ ਭਲਾ ਉਹ ਸੱਤਾਧਾਰੀ ਪਾਰਟੀ। ਜੋ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਤੁਹਾਡੇ ਮਾਧਿਅਮ ਰਾਹੀਂ ਵੀ ਕੀਤੀ ਹੈ ਤੇ ਸਿੱਧਾ ਵੀ ਕਿਹਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਧਿਆਨ ਦੇ ਵਿੱਚ ਮੈਂ ਰਾਤ ਲਿਆਂਦਾ ਵੀ ਆ ਕੁਝ ਪਹਿਲਾਂ ਵੀ ਹੋਇਆ ਸੀ, ਉਹ ਵੀ ਉਹਨਾਂ ਦੇ ਧਿਆਨ 'ਚ ਆ, ਕੋਟਲਾ ਮੇਹਰ ਸਿੰਘ ਵਾਲੀ ਗੱਲ ਉਹਨਾਂ ਨੇ ਅਗਲੇ ਦਿਨ ਇਲੈਕਸ਼ਨ ਆ ਜਿਹੜਾ ਮਾਨਯੋਗ ਅਫਸਰਾਂ ਨੂੰ ਕਹਿ ਕੇ, ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਕਰਾਇਆ ਸੀ।
ਜੀ।
ਤੇ ਰਾਤ ਵੀ ਮੈਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਡੇ ਇਹੋ ਜਿਹੇ ਹਾਲਾਤ ਨੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।